ਬਹੁਤੀ ਵਾਰੀ ਹੁੰਦਾ ਇਹ ਆ ਕਿ ਸਾਡੇ ਆਲੋਚਨਾ ਦੇ ਖੇਤਰ ਵਿੱਚ ਕੁਛ ਵਧੀਆ ਕਿਤਾਬਾਂ ਜਾਂ ਵਧੀਆ ਕਹਾਣੀਆਂ ਆਲੋਚਨਾ ਤੋਂ ਓਹਲੇ ਰਹਿ ਜਾਂਦੀਆਂ ਨੇ। ਰਮੇਸ਼ ਰਹੱਲੀ ਜੀ ਦੀ ਕਿਤਾਬ ਟੁਕੜੇ ਟੁਕੜੇ ਤਾਜ ਮਹਿਲ ਵਿੱਚੋਂ ਮੈਂ ਤੁਹਾਡੇ ਨਾਲ ਉਹਨਾਂ ਦੀ ਲਿਖੀ ਕਹਾਣੀ ਟੁਕੜੇ ਟੁਕੜੇ ਤਾਜ ਮਹਿਲ ਸਾਂਝੀ ਕਰ ਰਹੀ ਹਾਂ। ਮੈਨੂੰ ਇਹ ਕਹਾਣੀ ਇਸ ਲਈ ਸਾਂਝੀ ਕਰਨੀ ਪੈ ਰਹੀ ਹੈ ਕਿਉਂਕਿ ਜਦੋਂ ਆਲੋਚਨਾ ਦਾ ਖੇਤਰ ਆਉਂਦਾ, ਆਲੋਚਨਾ ਦੀ ਗੱਲ ਕਰਦੇ ਹਾਂ, ਬਹੁਤ ਸਾਰੇ ਲੇਖਕ ਐਸੇ ਤਰ੍ਹਾਂ ਆਉਂਦੇ ਨੇ ਅਤੇ ਚਲੇ ਜਾਂਦੇ ਨੇ ਕਿਉਂਕਿ ਸਾਡੇ ਆਲੋਚਕ ਉਹਨਾਂ ਵੱਲ ਧਿਆਨ ਨਹੀਂ ਦਿੰਦੇ। ਸੋ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ ਰਮੇਸ਼ ਰਹੱਲੀ ਜੀ ਦੀ ਕਹਾਣੀ ਟੁਕੜੇ ਟੁਕੜੇ ਤਾਜ ਮਹਿਲ। ਆਖਰ ਫੈਸਲਾ ਲੈ ਹੀ ਲਿਆ। ਮਾਂ ਨੇ ਮਨਜ਼ੂਰੀ ਦੇ ਦਿੱਤੀ ਸੀ। ਦੋਵੇਂ ਭੈਣ ਭਰਾ ਇਸ ਤਰ੍ਹਾਂ ਵੇਖ ਰਹੇ ਸਨ ਜਿਵੇਂ ਕਿ ਉਹ ਕਿਸੇ ਦੂਸਰੇ ਦੀ ਔਲਾਦ ਹੋਣ। ਨੀਤੂ ਤੇ ਨਿੱਕੀ ਮਾਂ ਨਾਲ ਬਹੁਤ ਨਾਰਾਜ਼ ਸਨ। ਉਹ ਸਮਝਦੀਆਂ ਸਨ ਕਿ ਮਾਂ ਸਾਡੇ ਨਾਲ ਵਿਤਕਰਾ ਕਰਦੀ ਹੈ, ਪਿੱਛੋਂ ਵੀ ਹਮੇਸ਼ਾ ਹੀ ਵਿਤਕਰਾ ਹੁੰਦਾ ਆਇਆ ਹੈ। ਬੀਰੋ ਦਾ ਵੀ ਇਹੋ ਖਿਆਲ ਸੀ, ਪਰ ਮਾਂ ਅੱਗੇ ਕਿਸੇ ਦੀ ਪੇਸ਼ ਨਹੀਂ ਸੀ ਜਾਂਦੀ। ਜਦੋਂ ਤੋਂ ਮਾਂ ਵਿਧਵਾ ਹੋਈ ਸੀ, ਇੱਕ ਵੱਡੀ ਭੈਣ ਬੀਰੋ ਦਾ ਹੀ ਆਸਰਾ ਸੀ। ਹਰ ਮਹੀਨੇ ਬਿਨਾਂ ਨਾਗਾ ਉਹ ਪੈਸੇ ਭੇਜਦੀ। ਹਾਲਾਂਕਿ ਬੇਬੇ ਨੇ ਕਿਹਾ ਸੀ, "ਬੀਰੋ, ਤੂੰ ਹੁਣ ਪੱਚੀ ਸਾਲਾਂ ਦੀ ਹੋ ਗਈ ਏਂ, ਤੇਰੇ ਮਾਮੇ ਨੇ ਇੱਕ ਲੜਕਾ ਵੇਖਿਆ, ਤੂੰ ਹਾਂ ਕਰ ਦੇ, ਤੇਰਾ ਵਿਆਹ ਐਸੇ ਹਾੜ ਕਰਕੇ ਮੈਂ ਵੀ ਸੁਰਖਰੂ ਹੋ ਜਾਵਾਂ, ਨਾਲੇ ਨੌਕਰੀ ਕਰਦਿਆਂ ਲਈ ਕਿਹੜਾ ਘਰ-ਬਾਰ ਦਾ ਘਾਟਾ ਹੈ।" ਮਾਂ ਦੀ ਗੱਲ ਅਣਗੌਲਿਆ ਕਰਦਿਆਂ ਬੀਰੋ ਨੇ ਕਿਹਾ ਸੀ, "ਮਾਂ, ਤੈਨੂੰ ਨਹੀਂ ਪਤਾ, ਜੇ ਮੇਰਾ ਵਿਆਹ ਹੋ ਗਿਆ ਤਾਂ ਛਿੰਦੋ, ਨੀਤੂ, ਨਿੱਕੀ ਤੇ ਬੂਹਾ ਨੂੰ ਕੌਣ ਪਾਲੂ? ਮਾਂ, ਤੂੰ ਸਿਆਣੀ ਏਂ, ਛਿੰਦੋ ਵੱਡੀ ਹੋ ਕੇ ਕਿਸੇ ਨੌਕਰੀ 'ਤੇ ਲੱਗ ਜਾਵੇਗੀ ਤਾਂ ਫਿਰ ਤੂੰ ਮੇਰਾ ਵਿਆਹ ਕਰ ਦੇਵੀਂ।" ਬੀਰੋ ਦੇ ਮੂੰਹੋਂ ਰੋਜ਼ ਹੀ ਇਹੋ ਕਥਾ ਸੁਣ ਕੇ ਮਾਂ ਨੇ ਉਸਨੂੰ ਵਿਆਹ ਬਾਰੇ ਕਹਿਣਾ ਹੀ ਛੱਡ ਦਿੱਤਾ। ਛਿੰਦੋ ਨੇ ਫਾਈਨਲ ਦੇ ਪੇਪਰ ਦੇ ਦਿੱਤੇ ਸਨ। ਨੀਤੂ ਤੇ ਨਿੱਕੀ ਕ੍ਰਮਵਾਰ ਦਸਵੀਂ, ਗਿਆਰ੍ਹਵੀਂ 'ਚ ਤੇ ਬੂਰਾ ਅੱਠਵੀਂ 'ਚ ਪੜ੍ਹਦਾ ਸੀ। ਘਰ ਦੀ ਆਰਥਿਕ ਹਾਲਤ ਭਾਵੇਂ ਪਤਲੀ ਸੀ, ਪਰ ਫਿਰ ਵੀ ਕਿਸੇ ਨਾ ਕਿਸੇ ਤਰ੍ਹਾਂ ਬੀਰੋ ਦੇ ਬੀਰੋ ਦੇ ਸਹਾਰੇ ਗੁਜ਼ਰੀ ਗੁਜ਼ਾਰਾ ਹੋਈ ਜਾ ਰਿਹਾ ਸੀ। ਪਿਛਲੇ ਮਹੀਨੇ ਛਿੰਦੋ ਦਾ ਰਿਜ਼ਲਟ ਆ ਗਿਆ ਸੀ। ਉਹਨੇ ਫਸਟ ਡਿਵੀਜ਼ਨ ਲਈ ਸੀ। ਕੁੜੀ ਪੜ੍ਹਨ ਨੂੰ ਹੁਸ਼ਿਆਰ ਸੀ। ਬਾਕੀ ਬੱਚੇ ਵੀ ਪਾਸ ਹੋ ਗਏ ਸਨ। ਬੀ ਏ ਕਰਨ ਤੋਂ ਬਾਅਦ ਛਿੰਦੋ ਨੇ ਆਪਣੀ ਭੈਣ ਬੀਰੋ ਨੂੰ ਚਿੱਠੀ ਲਿਖੀ ਕਿ ਉਹ ਵੀ ਪਾ ਪਾਸ ਆ ਕੇ ਨੌਕਰੀ ਕਰਨਾ ਚਾਹੁੰਦੀ ਹੈ ਤਾਂ ਕਿ ਘਰ ਦੀ ਕਬੀਲਦਾਰੀ ਦਾ ਭਾਰ ਦੋਵੇਂ ਭੈਣਾਂ ਬਰਾਬਰ ਵੰਡ ਸਕਣ।
ਪਰ ਉਸਦੀ ਭੈਣ ਬੀਰੋ ਨੇ ਕੋਰਾ ਜਵਾਬ ਲਿਖ ਦਿੱਤਾ ਸੀ ਕਿ ਇਸ ਫੈਕਟਰੀ ਵਿੱਚ ਬੀ. ਏ. ਪਾਸ ਲਈ ਕੋਈ ਨੌਕਰੀ ਨਹੀਂ। ਛਿੰਦੋ ਮਨ ਹੀ ਮਨ ਬੜੀ ਔਖੀ ਹੋਈ ਸੀ। ਉਸਦੇ ਦਿਲ 'ਚ ਤਰ੍ਹਾਂ-ਤਰ੍ਹਾਂ ਦੇ ਸਵਾਲ ਆ ਰਹੇ ਸਨ ਕਿ ਹੋ ਸਕਦਾ ਕਿ ਮੈਨੂੰ ਨੌਕਰੀ ਮਿਲਣ ਨਾਲ ਉਸਦੀ ਭੈਣ ਦੀ ਘਰ 'ਚ ਚੌਧਰ ਖ਼ਤਮ ਹੋ ਜਾਵੇ। ਇਹ ਵੀ ਹੋ ਸਕਦਾ ਕਿ ਉਹ ਨਹੀਂ ਚਾਹੁੰਦੀ ਕਿ ਛਿੰਦੋ ਆਪਣੇ ਪੈਰਾਂ 'ਤੇ ਖ਼ੁਦ ਖੜ੍ਹੀ ਹੋ ਜਾਵੇ। ਉਹ ਸੋਚਦੀ, ਭਾਵੇਂ ਕਿ ਅੱਜ-ਕੱਲ੍ਹ ਨੌਕਰੀ ਮਿਲਣੀ ਬਹੁਤ ਮੁਸ਼ਕਲ ਹੈ, ਪਰ ਮੈਂ ਬੀ. ਏ. ਪਾਸ ਹਾਂ ਤੇ ਉਹ ਦਸਵੀਂ ਫੇਲ੍ਹ ਹੈ। ਪਹਿਲਾਂ ਉਹ ਪੈਸੇ ਘੱਟ ਭੇਜਦੀ ਸੀ ਤੇ ਹੌਲੀ-ਹੌਲੀ ਉਹਨੇ ਘਰ ਦਾ ਸਾਰਾ ਭਾਰ ਆਪਣੇ ਮੋਢਿਆਂ 'ਤੇ ਲੈ ਲਿਆ ਸੀ। ਛਿੰਦੋ ਬੜੀ ਉਦਾਸ ਸੀ। ਘਰ ਵਿੱਚ ਲੜਾਈ-ਝਗੜੇ ਵਾਲਾ ਮਾਹੌਲ ਜਿਹਾ ਪੈਦਾ ਹੋ ਗਿਆ ਸੀ। ਮਾਂ ਨਹੀਂ ਸੀ ਚਾਹੁੰਦੀ ਕਿ ਉਹਦੀ ਇਹ ਧੀ ਵੀ ਦੂਰ ਆਗਰੇ ਜਾ ਕੇ ਨੌਕਰੀ ਕਰੇ, ਪਰ ਛਿੰਦੋ ਦੀ ਜ਼ਿੱਦ। ਘਰ ਦੀ ਬਿਹਤਰੀ, ਛਿੰਦੋ ਦਾ ਭਵਿੱਖ, ਬੀਰੋ ਪਿੱਛੋਂ ਘਰ ਦਾ ਸਹਾਰਾ। ਜਦੋਂ ਇਹ ਸਾਰੇ ਸਵਾਲ ਮਾਂ ਦੇ ਦਿਮਾਗ਼ ਵਿੱਚ ਹਥੌੜੇ ਵਾਂਗ ਵੱਜੇ ਤਾਂ ਜਿਵੇਂ ਉਹਦੀ ਸੁਰਤ ਟਿਕਾਣੇ ਆ ਗਈ ਹੋਵੇ। ਉਹਨੇ ਛਿੰਦੋ ਨੂੰ ਆਗਰੇ ਜਾਣ ਦੀ ਆਗਿਆ ਦੇ ਦਿੱਤੀ। ਜਿਉਂ ਹੀ ਰੇਲ ਗੱਡੀ ਨੇ ਪਲੇਟਫਾਰਮ ਛੱਡਿਆ, ਤਿਉਂ-ਤਿਉਂ ਛਿੰਦੋ ਦੀ ਸੋਚ ਨੇ ਵੀ ਰਫ਼ਤਾਰ ਫੜ ਲਈ। ਉਹ ਆਪਣੀ ਵੱਡੀ ਭੈਣ ਨੂੰ ਇੱਕਦਮ ਹੈਰਾਨ ਕਰ ਦੇਣਾ ਚਾਹੁੰਦੀ ਸੀ। ਉਹ ਸੋਚਦੀ, ਉਹ ਭੈਣ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰੇਗੀ। ਸ਼ਾਮ ਨੂੰ ਉਹ ਟਿਊਸ਼ਨ ਕਰੇਗੀ, ਕੋਟੀਆਂ, ਸਵੈਟਰ ਬੁਣੇਗੀ, ਜੋ ਉਸਨੇ ਪਿੰਡ ਦੀ ਉਸਤਾਦਣੀ ਕੋਲੋਂ ਸਿੱਖੇ ਸਨ। ਉਹ ਇਹ ਸਭ ਕਰਕੇ ਦੱਸ ਦੇਵੇਗੀ ਕਿ ਛਿੰਦੋ ਬੀਰੋ ਨਾਲੋਂ ਕਿਸੇ ਵੀ ਪਾਸਿਓਂ ਘੱਟ ਨਹੀਂ। ਅੱਗੇ ਬੀਰੋ ਇਕੱਲੀ ਸੀ ਤੇ ਹੁਣ ਅਸੀਂ ਇੱਕ-ਇੱਕ ਗਿਆਰਾਂ। ਉਹ ਪਹਿਲਾਂ ਬੀਰੋ ਦੇ ਵਿਆਹ ਬਾਰੇ ਮਾਮਾ ਜੀ ਨਾਲ ਗੱਲ ਕਰੇਗੀ ਤੇ ਫਿਰ ਘਰ ਦਾ ਸਾਰਾ ਭਾਰ ਆਪਣੇ ਮੋਢਿਆਂ 'ਤੇ ਚੁੱਕ ਲਵੇਗੀ। ਸੋਚਦਿਆਂ-ਸੋਚਦਿਆਂ ਉਹਦੀ ਅੱਖ ਲੱਗ ਗਈ। ਦੂਸਰੇ ਦਿਨ ਸੱਤ ਵਜੇ ਗੱਡੀ ਆਗਰੇ ਪਲੇਟਫਾਰਮ 'ਤੇ ਪਹੁੰਚੀ। ਪਲੇਟਫਾਰਮ 'ਤੇ ਰੇਹੜੀਆਂ 'ਤੇ ਤਾਜ ਮਹਿਲ ਦੇ ਸੋਹਣੇ-ਸੋਹਣੇ ਮਾਡਲ ਵਿਕ ਰਹੇ ਸਨ। ਮੈਂ ਵੀ ਆਉਣ ਵੇਲੇ ਇੱਕ ਮਾਡਲ ਜ਼ਰੂਰ ਖ਼ਰੀਦਾਂਗੀ, ਛਿੰਦੋ ਨੇ ਮਨ 'ਚ ਸੋਚਿਆ। "ਲੈ ਜਾਓ ਬਹਿਨ ਜੀ, ਬੋਹਨੀ ਕਾ ਟਾਈਮ ਹੈ, ਸਸਤੇ ਮੇਂ ਦੇ ਦੂੰਗਾ," ਗਾਹਕ ਦੀ ਨਜ਼ਰ ਤਾੜਦਿਆਂ ਰੇਹੜੀ ਵਾਲੇ ਨੇ ਕਿਹਾ। "ਆਤੇ ਵਕਤ ਲੂੰਗੀ ਭਾਈ ਸਾਹਿਬ।" ਉਹ ਅੱਗੇ ਵਧ ਗਈ। ਉਹ ਕਾਹਲੀ-ਕਾਹਲੀ ਤੁਰਦੀ ਹੋਈ ਸਟੇਸ਼ਨ ਤੋਂ ਬਾਹਰ ਆ ਗਈ। ਭੈਣ ਨੂੰ ਮਿਲਣ ਦੀ ਖੁਸ਼ੀ 'ਚ ਉਹਨੂੰ ਹਰ ਬਿਲਡਿੰਗ ਤਾਜ ਮਹਿਲ ਹੀ ਜਾਪਦੀ ਸੀ। ਉਹਨੇ ਸੋਚਿਆ, ਸ਼ਾਹਜਹਾਨ ਨੇ ਹਰ ਸ਼ਹਿਰ ਵਿੱਚ ਇੱਕ ਤਾਜ ਮਹਿਲ ਕਿਉਂ ਨਹੀਂ ਬਣਾਇਆ? ਕਾਸ਼ ਮੈਂ ਸ਼ਾਹਜਹਾਨ ਹੁੰਦੀ ਤਾਂ ਆਪਣੀ ਪਤਨੀ ਦੇ ਸੰਬੰਧੀਆਂ, ਮਾਂ-ਬਾਪ, ਭੈਣ-ਭਰਾ ਦੇ ਪਿਆਰ ਦੀ ਯਾਦ ਵਿੱਚ ਹਰ ਸ਼ਹਿਰ ਵਿੱਚ ਤਾਜ ਮਹਿਲ ਬਣਾਉਂਦੀ। ਬਾਹਰ ਨਿਕਲਦਿਆਂ ਹੀ ਰਿਕਸ਼ੇ, ਟਾਂਗੇ ਤੇ ਕਾਰਾਂ ਦੀ ਭੀੜ ਸੀ। ਇੱਕ ਰਿਕਸ਼ੇ ਵਾਲੇ ਨੇ ਪੁੱਛਿਆ, "ਬੀਬੀ ਜੀ, ਕਹਾਂ ਜਾਨਾ ਹੈ?" "ਬਾਬੂ, ਲਾਲ ਗਲੀ।" ਛਿੰਦੋ ਨੇ ਕਾਹਲੀ ਨਾਲ ਕਿਹਾ। "ਕਿੰਨੇ ਪੈਸੇ ਲਵੇਂਗਾ?" "ਰਾਮ-ਰਾਮ।" ਸਵੇਰੇ-ਸਵੇਰੇ ਰਿਕਸ਼ੇ ਵਾਲਾ ਕੰਨਾਂ ਨੂੰ ਹੱਥ ਲਾਉਂਦਾ ਇੱਕ ਪਾਸੇ ਨੂੰ ਤੁਰ ਗਿਆ ਸੀ। ਹੈਰਾਨ ਹੋਈ ਛਿੰਦੋ ਕਦੇ ਰਿਕਸ਼ੇ ਵਾਲੇ ਵੱਲ ਤੇ ਕਦੇ ਹੱਥ 'ਚ ਫੜੇ ਐਡਰੈੱਸ ਵੱਲ ਵੇਖ ਰਹੀ ਸੀ। ਤਰ੍ਹਾਂ-ਤਰ੍ਹਾਂ ਦੇ ਖ਼ਿਆਲ ਉਹਦੇ ਦਿਮਾਗ਼ ਵਿੱਚ ਚੱਕਰ ਕੱਟ ਰਹੇ ਸੀ। ਇੱਕੋ ਝਟਕੇ ਨਾਲ ਉਹਨੇ ਖ਼ਿਆਲ ਪਰ੍ਹਾਂ ਝਟਕ ਮਾਰੇ ਤੇ ਫਿਰ ਉਹਨੇ ਇੱਕ ਟਾਂਗੇ ਵਾਲੇ ਨੂੰ ਇਸ਼ਾਰਾ ਕੀਤਾ, "ਕਹਾਂ ਜਾਨਾ ਹੈ ਮੇਮ ਸਾਹਿਬ?" "ਲਾਲ ਗਲੀ।" ਛਿੰਦੋ ਦੀ ਆਵਾਜ਼ ਵਿੱਚ ਕਾਹਲਾਪਨ ਸੀ। "ਹਮ ਵਹਾਂ ਨਹੀਂ ਜਾਤੇ।"
ਮੇਮ ਸਾਹਿਬ!" ਤਾਂਗੇ ਵਾਲੇ ਦੀਆਂ ਤਿੱਖੀਆਂ ਨਜ਼ਰਾਂ ਛਿੰਦੋ ਦੇ ਕੂਲੇ ਜਿਸਮ ਵਿੱਚ ਖੁੱਭਦੀਆਂ ਜਾ ਰਹੀਆਂ ਸਨ। ਛਿੰਦੋ ਘਬਰਾ ਜਿਹੀ ਗਈ। ਸ਼ਾਇਦ ਜ਼ਿੰਦਗੀ 'ਚ ਪਹਿਲੀ ਵਾਰ ਉਹ ਐਨੀ ਨਿਰਾਸ਼ ਤੇ ਸ਼ਰਮਿੰਦੀ ਹੋਈ ਸੀ। ਉਸਨੂੰ ਕਾਲਜ ਦੇ ਉਹ ਦਿਨ ਯਾਦ ਆਏ, ਜਦੋਂ ਅਮੀਰਾਂ ਦੇ ਸਾਹਿਬਜ਼ਾਦੇ ਉਹਦੇ ਮੂਹਰੇ ਕਾਰਾਂ ਲਿਆ ਖੜ੍ਹੀਆਂ ਕਰਦੇ ਸਨ ਤੇ ਤਰਲੇ ਨਾਲ ਕਹਿੰਦੇ ਸਨ ਕਿ ਛਿੰਦੋ ਇੱਕ ਵਾਰ ਸਾਡੇ ਨਾਲ ਬਹਿ ਜਾਵੇ ਤਾਂ ਅਸੀਂ ਸਮਝਾਂਗੇ ਕਿ ਅਸੀਂ ਸਵਰਗ ਵੇਖ ਲਿਆ। ਪਰ ਛਿੰਦੋ ਨੀਵੀਂ ਪਾਈ ਚੁੱਪਚਾਪ ਅੱਗੇ ਲੰਘ ਜਾਂਦੀ ਸੀ। ਮੁੰਡੇ ਕਾਲਜਾ ਫੜ ਕੇ ਬਹਿ ਜਾਂਦੇ ਸੀ, ਜਿਵੇਂ ਛਿੰਦੋ ਉਹਨਾਂ ਦੀ ਛਾਤੀ 'ਤੇ ਪੈਰ ਰੱਖ ਕੇ ਲੰਘ ਗਈ ਹੋਵੇ। ਤੇ ਅੱਜ? ਅੱਜ ਕੋਈ ਪੈਸੇ ਲੈ ਕੇ ਵੀ ਉਹਨੂੰ ਬਿਠਾ ਨਹੀਂ ਸੀ ਰਿਹਾ। ਛਿੰਦੋ ਪਾਗਲ ਜਿਹੀ ਹੋਈ ਖੜ੍ਹੀ ਸੀ। ਉਹਦਾ ਉੱਚੀ-ਉੱਚੀ ਰੋਣ ਨੂੰ ਦਿਲ ਕਰਦਾ ਸੀ, ਪਰ ਉਹ ਐਨੇ ਨਿਰਮੋਹਿਆਂ ਲੋਕਾਂ ਦੇ ਸਾਹਮਣੇ ਰੋਣਾ ਵੀ ਨਹੀਂ ਸੀ ਚਾਹੁੰਦੀ। ਦੂਰੋਂ ਆਉਂਦੇ ਇੱਕ ਗਭਰੀਟ ਜਿਹੇ ਮੁੰਡੇ ਨੂੰ ਛਿੰਦੋ ਨੇ ਰੋਕਿਆ ਤੇ ਪੁੱਛਿਆ।